AAPKI AWAJ, ਸਮਾਚਾਰ ਆਪ ਤੱਕ।
ਜੀ, ਰਾਮ ਰਹੀਮ ਨੂੰ ਜਿਹੜੀ ਪਰੋਲ ਮਿਲ ਰਹੀ ਆ, ਰਾਮ ਰਹੀਮ ਬੀਜੇਪੀ ਤੇ ਵੈਸੇ ਤੇ ਇਹ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਕਿਉਂਕਿ ਸਾਰੀਆਂ ਉਹਦੇ ਉਪਾਸਕ ਨੇ। ਅਕਾਲ ਤਖਤ ਤੋਂ ਮਾਫੀ ਦਵਾਈ ਆ ਔਰ ਜਦੋਂ ਸੰਗਤ ਨੇ ਮੰਨਿਆ ਨਹੀਂ ਤੇ ਬਿਆਸੀ ਲੱਖ ਬਾਨਵੇਂ ਲੱਖ ਦੇ ਜਿਹੜੇ ਇਸ਼ਤਿਹਾਰ ਨੇ ਉਹ ਅਖਬਾਰਾਂ 'ਚ ਦਿੱਤੇ ਗਏ ਵੀ ਜੋ ਅਕਾਲ ਤਖਤ ਤੋਂ ਫੈਸਲਾ ਆਇਆ ਇਹ ਸਹੀ ਹੈ ਤੇ ਤੁਸੀਂ ਇਹਨੂੰ ਪ੍ਰਵਾਨ ਕਰੋ। ਸੋ ਇਹਨਾਂ ਨੇ ਵੀ ਉਹਨੂੰ ਮਾਫੀ ਦਿੱਤੀ। ਵਿਹਾਰ ਹੋਇਆ, ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਅੱਜ ਤੱਕ ਜਿਹੜਾ ਕੋਈ ਪਰਚਾ ਨਹੀਂ, ਕੋਈ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਉਹ ਦੰਦਲਾਂ ਫਿਰਦੇ ਆ, ਉਲਟੇ ਜਿਹੜਾ ਉਹ ਪੰਗਾਰ ਰਹੇ। ਸੋ ਇਹ ਅੱਜ ਜਿਹੜਾ ਸਿਸਟਮ ਹੈ, ਜਿਹੜੇ ਆਪਣੇ ਆਪ ਨੂੰ ਅੱਜ ਰਾਮ ਦੇ ਭਗਤ ਕਹਾਉਂਦੇ ਨੇ ਜਾਂ ਗੁਰੂ ਦੇ ਸਿੱਖ ਕਹਾਉਂਦੇ, ਜਿਨ੍ਹਾਂ ਦੀ ਮੈਂ ਗੱਲ ਕੀਤੀ ਆ ਬਾਦਲ ਪਾਰਟੀ ਦੀ।
ਪੰਜਾਬ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੀ ਤਿਆਰੀ ਨੂੰ ਲੈ ਕੇ ਹੁਣ ਸਿੱਖ ਜਥੇਬੰਦੀਆਂ ਦੇ ਆਗੂ ਅਤੇ ਧਾਰਮਿਕ ਆਗੂ ਮੀਟਿੰਗਾਂ ਦੌਰ ਕਰ ਰਹੇ ਨੇ, ਜਿਸ ਨੂੰ ਲੈ ਕੇ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਉਹਨਾਂ ਵੱਲੋਂ ਅੰਮ੍ਰਿਤਸਰ ਦੇ ਵਿੱਚ ਗੁਰਦੁਆਰਾ ਛੇਵੀਂ ਪਾਤਸ਼ਾਹੀ ਦੇ ਵਿੱਚ ਇੱਕ ਅਹਿਮ ਮੀਟਿੰਗ ਸਿੱਖ ਜਥੇਬੰਦੀਆਂ ਦੇ ਆਗੂਆਂ ਨਾਲ ਕੀਤੀ ਗਈ ਹੈ, ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਵਿਉਂਤਬੰਦੀ ਤਿਆਰ ਕੀਤੀ ਜਾ ਰਹੀ ਹੈ। ਉੱਥੇ ਹੀ ਬਲਦੇਵ ਸਿੰਘ ਸਿਰਸਾ ਵੱਲੋਂ ਐਸਜੀਪੀਸੀ ਤੇ ਅਕਾਲੀ ਦਲ ਦਾ ਕਿਸ ਤਰ੍ਹਾਂ ਪਿੱਛਾ ਛੁਡਵਾਇਆ ਜਾਵੇ, ਇਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੇ ਆਗੂਆਂ ਨਾਲ ਵਿਚਾਰ ਵੀ ਕੀਤੇ ਗਏ ਨੇ। ਉੱਥੇ ਹੀ ਉਹਨਾਂ ਵੱਲੋਂ ਰਾਮ ਰਹੀਮ ਦੀ ਮਾਫੀ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਅਤੇ ਅਕਾਲੀ ਦਲ ਤੇ ਵੀ ਤਿੱਖੇ ਨਿਸ਼ਾਨੇ ਸਾਧੇ ਗਏ ਨੇ।
ਨਵੀਂ ਮਿਲੀ ਆ। ਰਾਮ ਰਹੀਮ ਜਿਹੜਾ ਹੈ, ਇੱਕ ਪਾਸੇ ਤਾਂ ਉਹ ਕਿਉਂਕਿ ਮੈਂ ਜ਼ਿਆਦਾ ਨਾ ਕਵਾਂ, ਕਈ ਕਿਸੇ ਦੇ ਮਨ ਤੇ ਠੇਸ ਨਾ ਲੱਗੇ, ਮੈਂ ਸਿਰਫ ਇੰਨਾ ਹੀ ਕਵਾਂਗਾ ਕਿ ਗੁਰਮੀਤ ਰਾਮ ਰਹੀਮ ਜਿਹੜਾ ਹੈ ਉਹ ਕਿਸ ਤਰ੍ਹਾਂ ਦਾ ਉਹਦਾ ਜੀਵਨ ਹੈ, ਉਹਨੇ ਕੀ ਹੁਣ ਤੱਕ ਕੀਤਾ ਹੈ, ਔਰ ਜਿਹੜੇ ਅੱਜ ਰਾਮ ਦੇ ਮੰਦਿਰ ਦੀ ਜਿਹੜੀ ਆ, ਜਿਹੜੇ ਰਾਮ ਦੇ ਮੰਦਿਰ ਸ੍ਰੀ ਰਾਮ ਜੀ ਦੇ ਨਾਮ ਦੇ ਬਣ ਰਹੇ ਮੰਦਿਰ ਦਾ ਉਦਘਾਟਨ ਕਰਨ ਜਾ ਰਹੇ ਨੇ, ਉਹਦੇ ਵਿੱਚ ਉਹਨੂੰ ਲੈ ਕੇ ਜਾਣਗੇ ਨਾ, ਜਿਸ ਕਰਕੇ ਉਹਨੂੰ ਜਿਹੜਾ ਉਹ ਪਰੋਲ ਦਿੱਤੀ ਆ, ਉਹ ਵੀ ਤੇ ਉੱਥੇ ਜਾਊਗਾ ਨਾ।
ਕੀ ਕਾਰਨ ਕੀ ਸਮਝਦੇ ਬੰਦੀ ਸਿੰਘਾਂ ਨੂੰ ਹਜੇ ਤੱਕ ਰਿਹਾਈ ਨਹੀਂ ਦਿੱਤੀ ਜਾ ਰਹੀ? ਰਾਮ ਰਹੀਮ ਨੂੰ ਕਿੰਨੀ ਵਾਰੀ ਪਰੋਲ ਮਿਲ ਗਈ?
ਦੇਖੋ ਜੀ, ਰਾਮ ਰਹੀਮ ਨੂੰ ਜਿਹੜੀ ਪਰੋਲ ਮਿਲ ਰਹੀ ਆ, ਰਾਮ ਰਹੀਮ ਬੀਜੇਪੀ ਤੇ ਵੈਸੇ ਤੇ ਇਹ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਕਿਉਂਕਿ ਸਾਰੀਆਂ ਉਹਦੇ ਉਪਾਸਕ ਨੇ, ਕਿਸ ਕੁਝ ਬੰਦਿਆਂ ਨੂੰ ਛੱਡ ਕੇ ਇਹ ਸਾਰੇ ਉਹਨਾਂ ਦੇ ਚੇਲੇ ਨੇ। ਅੱਜ ਇੱਥੇ ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ।
ਨਾ ਇੱਥੇ ਕੋਈ ਰਾਮ ਦੀ ਗੱਲ ਕਰਦਾ ਤੇ ਨਾ ਹੀ ਇੱਥੇ ਕੋਈ ਗੁਰੂ ਦੀ ਗੱਲ ਕਰਕੇ ਤੇ ਉਹਦੇ ਤੇ ਪਹਿਰਾ ਦਿੰਦਾ। ਜੇ ਅਸੀਂ ਗੱਲ ਕਰੀਏ ਇੱਥੇ ਵੀ ਜਿਹੜੀ ਆ ਪੰਥ ਦੇ ਨਾਂ ਤੇ ਪਾਰਟੀ ਬਣੀ ਹੈ, ਕੀ ਇਹ ਪੰਥਕ ਹੈ? ਗੁਰਮੀਤ ਰਾਮ ਰਹੀਮ ਨੂੰ ਤੇ ਇਹ ਬਾਦਲ ਦਲੀਆ ਨੇ ਵੀ ਮਾਫੀ ਦਿੱਤੀ ਹੈ, ਅਕਾਲ ਤਖਤ ਤੋਂ ਮਾਫੀ ਦਵਾਈ ਆ, ਔਰ ਜਦੋਂ ਸੰਗਤ ਨੇ ਮੰਨਿਆ ਨਹੀਂ ਤੇ ਬਿਆਸੀ ਲੱਖ ਬਾਨਵੇਂ ਲੱਖ ਦੇ ਜਿਹੜੇ ਇਸ਼ਤਿਹਾਰ ਨੇ ਉਹ ਅਖਬਾਰਾਂ 'ਚ ਦਿੱਤੇ ਗਏ ਵੀ ਜੋ ਅਕਾਲ ਤਖਤ ਤੋਂ ਫੈਸਲਾ ਆਇਆ ਇਹ ਸਹੀ ਹੈ ਤੇ ਤੁਸੀਂ ਇਹਨੂੰ ਪ੍ਰਵਾਨ ਕਰੋ। ਸੋ ਇਹਨਾਂ ਨੇ ਵੀ ਉਹਨੂੰ ਮਾਫੀ ਦਿੱਤੀ, ਹਰਿਆਣਾ ਸਰਕਾਰ ਵੀ ਹੈ, ਕੇਂਦਰ ਸਰਕਾਰ ਵੀ ਹੈ, ਤੇ ਇਹ ਅੱਜ ਇਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਲੋਕਾਂ ਦੀ ਜਿਹੜੀ ਆ ਉਹ ਮਤਲਬ ਕਿ ਚੜ੍ਹਤ ਹੈ, ਉਹਨਾਂ ਦਾ ਬੋਲਬਾਲਾ ਹੈ। ਜਿਵੇਂ ਕਿ ਤੁਸੀਂ ਵੇਖੋ ਕਿ ਸਾਡੇ ਦੇਸ਼ ਦੀਆਂ ਪਹਿਲਵਾਨ ਬੱਚੀਆਂ, ਉਹਨਾਂ ਦੇ ਨਾਲ ਜਿਹੜਾ ਸੀ ਉਹ ਕਿਸ ਤਰ੍ਹਾਂ ਦਾ ਦੁਰਵਿਹਾਰ ਹੋਇਆ, ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਅੱਜ ਤੱਕ ਜਿਹੜਾ ਕੋਈ ਪਰਚਾ ਨਹੀਂ, ਕੋਈ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਉਹ ਦੰਦਲਾਂ ਫਿਰਦੇ ਆ, ਉਲਟੇ ਜਿਹੜਾ ਉਹ ਵੰਗਾਰ ਦਿੰਦੇ। ਸੋ ਇਹ ਅੱਜ ਜਿਹੜਾ ਸਿਸਟਮ ਹੈ, ਜਿਹੜੇ ਆਪਣੇ ਆਪ ਨੂੰ ਅੱਜ ਰਾਮ ਦੇ ਭਗਤ ਕਹਾਉਂਦੇ ਨੇ ਜਾਂ ਗੁਰੂ ਦੇ ਸਿੱਖ ਕਹਾਉਂਦੇ, ਜਿਨ੍ਹਾਂ ਦੀ ਮੈਂ ਗੱਲ ਕੀਤੀ ਆ ਬਾਦਲ ਪਾਰਟੀ ਦੀ, ਜਾਂ ਹੋਰ ਵੀ ਜਿਹੜੇ ਆ ਬੈਠੇ ਨੇ ਬੇਅੰਤੇ ਬੁੱਚੜ ਦੇ ਜਿਹੜੇ ਖਾਨਦਾਨ ਚੋਂ ਨੇ, ਜਿਹੜੇ ਅੱਜ ਉਹ ਵੀ ਗੱਲ ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ, ਪਰ ਇਹ ਜਿਹੜੇ ਲੋਕ ਨੇ ਇਹ ਮਾਨਵਤਾ ਦੇ ਦੁਸ਼ਮਣ ਨੇ, ਇਹ ਧਰਮ ਦੇ ਨਾਂ ਦੇ ਉੱਤੇ ਇੱਕ ਕਲੰਕ ਹੈ। ਤੇ ਇਹ ਜਿਹੜੇ ਦੇਸ਼ ਦੇ ਲੋਕਾਂ ਨੇ ਹੁਣ ਵੇਖਣਾ ਕਿ ਅਸੀਂ ਕੀ ਕਰਨਾ। ਸੋ ਗੁਰਮੀਤ ਰਾਮ ਰਹੀਮ ਇਹਨਾਂ ਰਾਜਨੀਤਿਕ ਪਾਰਟੀਆਂ ਦਾ ਪਾਲਿਆ ਹੋਇਆ ਇੱਕ ਗੁੰਡਾ ਹੈ ਔਰ ਬਦਕਾਰੀ ਆਦਮੀ ਹੈ, ਜਿਹਨੇ ਕੀ ਕੁਛ ਕੀਤਾ ਹੈ। ਸੋ ਜਿਹੜੀਆਂ ਅਦਾਲਤਾਂ ਵੀ ਉਹਨੂੰ ਜਿਹੜੀਆਂ ਨੇ ਇਸ ਤਰ੍ਹਾਂ ਪੈਰੋਲ ਦੇ ਰਹੀਆਂ ਨੇ, ਸਾਨੂੰ ਤੇ ਸਮਝ ਨਹੀਂ ਆਉਂਦੀ ਕਿ ਇਹ ਅੱਜ ਸਿਸਟਮ ਜਿਹੜਾ ਇਹ ਦੇਸ਼ ਦਾ ਕਿੱਧਰ ਨੂੰ ਜਾ ਰਿਹਾ।